Amrinder Gill ਦੀ ਫਿਲਮ ਚੱਲ ਮੇਰਾ ਪੁੱਤ ਦਾ ਜਿਹੜਾ ਚੌਥਾ ਪਾਰਟ ਆ ਰਿਹਾ ਸੀਗਾ, ਉਹਦੇ ਉੱਤੇ ਜਿਹੜੀ ਸਰਕਾਰ ਹੈ ਜਾਂ ਸੈਂਸਰ ਬੋਰਡ ਹੈ, ਉਹਨਾਂ ਨੇ ਰੋਕ ਲਾ ਦਿੱਤੀ ਹੈ। ਪਰ ਜਦੋਂ ਸਰਦਾਰ ਜੀ 3 ਫਿਲਮ ਇਹ ਦਿਲਜੀਤ ਦੀ ਹੋਣੀ ਸੀਗੀ, ਉਦੋਂ ਬੀਜੇਪੀ ਸਰਕਾਰ ਦੇ ਮੰਤਰੀਆਂ ਦੇ ਬਿਆਨ ਆਏ ਵੀ ਤੁਸੀਂ ਫਿਲਮ ਰਿਲੀਜ਼ ਕਰੋ, ਡਰਨ ਦੀ ਲੋੜ ਨਹੀਂ ਹੈਗੀ। ਹੁਣ ਕੀ ਹੋ ਗਿਆ? ਕਿ ਇਹ ਸਰਕਾਰ ਜਾਂ ਸੈਂਸਰ ਬੋਰਡ ਦਾ ਦੋਹਰਾ ਚਿਹਰਾ ਨਹੀਂ ਹੈਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਆਪਾਂ ਪਹਿਲਾਂ ਵੀ ਇਸ ਮਸਲੇ ਦੇ ਵਿੱਚ ਕਈ ਵਾਰ ਚਰਚਾ ਕਰ ਚੁੱਕੇ ਹੈਗੇ ਕਿ ਜਿਹੜੇ ਸਾਹਿਤਕਾਰ, ਖਿਡਾਰੀ, ਅਦਾਕਾਰ, ਸਿੰਗਰ, ਇਹ ਸਾਰਿਆਂ ਦੇ ਸਾਂਝੇ ਹੁੰਦੇ ਨੇ ਔਰ ਸਾਰੇ ਕੰਟਰੀਆਂ ਦੇ ਵਿੱਚ ਇੱਕ ਦੂਜੇ ਨੂੰ ਪੂਜਿਆ ਜਾਂਦਾ ਰਿਸਪੈਕਟ ਦੇ ਤੌਰ ਤੇ। ਬਹੁਤ ਸਾਰੇ ਪਾਕਿਸਤਾਨ ਦੇ ਕਲਾਕਾਰ ਜਾਂ ਪੂਰੇ ਵਰਲਡ ਦੇ ਲਗਾ ਲਓ, ਸ਼ਕੀਰਾ ਲਗਾ ਲਓ ਜਾਂ ਹੋਰ ਲਾ ਲਓ, ਟਰਬੂ ਲਾ ਲਓ, ਇੰਡੀਆ ਦੇ ਵਿੱਚ ਸੁਣਦੇ ਹੈਗੇ ਨੇ, ਉਹ ਸਾਂਝੇ ਹੁੰਦੇ ਨੇ। ਪਰ ਜਿਹੜਾ ਪਾਕਿਸਤਾਨ ਨੇ ਜਿਹੜੀ ਹਰਕਤ ਕੀਤੀ ਸੀ ਪਹਿਲਗਾਮ ਦੇ ਵਿੱਚ, ਸਾਡੇ 26 ਭਾਰਤੀ ਬੇਕਸੂਰ ਮਾਰ ਦਿੱਤੇ, ਉਹਦਾ ਮੂੰਹ ਤੋੜਵਾਂ ਜਵਾਬ ਭਾਰਤ ਸਰਕਾਰ ਵੱਲੋਂ ਦਿੱਤਾ ਗਿਆ। 9 ਟਿਕਾਣਿਆਂ ਤੇ ਬੰਬਾਰੀ ਕੀਤੀ ਗਈ, 100 ਦੇ ਕਰੀਬ ਉਹਨਾਂ ਦਾ ਅੱਤਵਾਦੀ ਮਾਰ ਦਿੱਤਾ ਗਿਆ ਹੈਗਾ। ਇਹ ਘਟਨਾ ਵਾ, ਇਹ ਦੋਨਾਂ ਮੁਲਕਾਂ ਦੇ ਵਿੱਚ ਕੁੜੱਤਣ ਵੱਧਦੀ ਹੈਗੀ ਆ ਇਹ ਤੇ, ਔਰ ਪਾਕਿਸਤਾਨ ਵੱਲੋਂ ਵਾਰ-ਵਾਰ ਕੁੜੱਤਣ ਵਧਾਈ ਗਈ ਹੈਗੀ ਆ। ਭਾਰਤ ਵੱਲੋਂ ਹਰ ਵਾਰ ਦੋਸਤੀ ਦਾ ਹੱਥ ਜਿਹੜਾ ਵਾ ਵਧਾਇਆ ਗਿਆ, ਪਰ ਉਹਨਾਂ ਨੇ ਕਦੀ ਦੋਸਤੀ ਦਾ ਮੁੱਲ ਨਹੀਂ ਪਾਇਆ ਗਿਆ। ਹੁਣ ਗੱਲ ਇੱਥੇ ਅਦਾਕਾਰਾਂ ਤੇ ਆ ਗਈ ਹੈ। ਲੋਕ ਸਵਾਲ ਖੜ੍ਹੇ ਕਰਦੇ ਹੈਗੇ ਨੇ ਕਿ ਇਹ ਨਹੀਂ ਹੋਣਾ ਚਾਹੀਦਾ ਹੈਗਾ। ਪਰ ਸਭ ਤੋਂ ਜ਼ਿਆਦਾ ਬੇੜਾ ਗਰਕ ਕਿਹਨੇ ਕੀਤਾ ਹੈਗਾ ਸੀ? ਪਾਕਿਸਤਾਨ ਤੋਂ ਬਾਅਦ ਜਿਹੜੀ ਉਹਨਾਂ ਕਰਤੂਤ ਕੀਤੀ ਹੈਗੀ ਆ, ਉਹਨਾਂ ਦੇ ਇੱਕ ਐਕਟਰ ਨੇ ਜਿਹੜਾ ਕਿ ਉਹਦਾ ਕਿਹੜਾ ਠਾਕੁਰ, ਹਾਂ, ਉਹਨੇ ਸਭ ਤੋਂ ਜ਼ਿਆਦਾ ਮਾੜੀ ਹਰਕਤ ਕੀਤੀ ਹੈਗੀ ਆ ਵੀ ਤੈਨੂੰ ਤਾਂ ਇੱਥੇ ਵੀ ਲੋਕੀ ਐਕਟਰ ਦੇ ਤੌਰ 'ਤੇ ਦੇਖਦੇ ਸੀ, ਤੁਸੀਂ ਆਪਣੀ ਦੇਸ਼ ਪ੍ਰੇਮੀ, ਜੇ ਤੁਸੀਂ ਦੇਸ਼ ਪ੍ਰੇਮੀ ਤੇ ਅਸੀਂ ਦੇਸ਼ ਪ੍ਰੇਮੀ ਨਹੀਂ ਹੈਗੇ, ਅਸੀਂ ਤੁਹਾਡੇ ਤੋਂ ਜ਼ਿਆਦਾ ਵੱਧ ਦੇਸ਼ ਪ੍ਰੇਮੀ ਹੈਗੇ ਨੇ। ਤੇ ਇਸ ਕਰਕੇ ਉਹਦਾ ਕਰਕੇ ਹੁਣ ਪਰ ਇੱਥੇ ਇੰਡੀਆ ਦੇ ਵਿੱਚ ਇਹ ਮਾਹੌਲ ਇੱਦਾਂ ਦਾ ਬਣ ਚੁੱਕਾ ਹੈਗਾ ਕਿ ਉਸ ਮੁਲਕ ਦੇ ਵਿੱਚ ਉਸ ਮੁਲਕ ਦਾ ਕੋਈ ਇੱਥੇ ਕਲਾਕਾਰ ਆ ਗਿਆ ਤੇ ਕਦੇ ਫਿਲਮ ਨਹੀਂ ਲੱਗਣੀ। ਹੁਣ ਜਿਹੜੀ ਦਿਲਜੀਤ ਇਸ ਟਾਈਮ ਸਭ ਤੋਂ ਜ਼ਿਆਦਾ ਮੈਂਟਲੀ ਤੌਰ 'ਤੇ ਆ ਅਪਸੈਟ ਆ। ਹਾਲਾਂਕਿ ਉਹਨਾਂ ਨੇ ਕੱਲ੍ਹ ਆਉਂਦੇ ਹੀ ਪਹਿਲਾਂ ਅੰਮ੍ਰਿਤਸਰ ਜਾਂਦੇ ਸ਼੍ਰੀ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ ਹੈਗਾ ਕਿ ਉੱਥੋਂ ਸ਼ਾਂਤੀ ਮਿਲੇ, ਹੈ ਨਾ, ਜਾਂ ਉੱਥੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ, ਜੋ ਵੀ ਉਹਨਾਂ ਦੀ ਆਸਥਾ ਜਾਂ ਅਕੀਦਾ ਹੈਗਾ। ਹੁਣ ਉਹ ਫਿਲਮ ਤੇ ਇੰਡੀਆ 'ਚ ਤੇ ਲੱਗੀ ਨਹੀਂ ਹੈਗੀ, ਜਿਹੜੀ ਪਾਕਿਸਤਾਨ ਦੀ ਕਿ ਕੋਈ ਐਕਟਰਸ ਆ ਹਾਨੀਆ ਮੀਰ, ਔਰ ਫਿਲਮ ਜਿਹੜੀ ਹੈਗੀ ਆ ਸਰਦਾਰ ਜੀ 3, ਹੈ ਨਾ, ਉਹ ਇੰਡੀਆ ਨੂੰ ਛੱਡ ਕੇ ਬਾਕੀ ਸਾਰੇ ਮੁਲਕਾਂ 'ਚ ਲੱਗੀ ਹੈਗੀ। ਹੁਣ ਜਿਹੜੀ ਚੱਲ ਮੇਰਾ ਪੁੱਤ ਪਾਰਟ 3 ਆ, ਉਹਦੇ 'ਚ ਵੀ ਪਾਕਿਸਤਾਨ ਦੇ ਜਿਹੜੇ ਐਕਟਰ ਨੇ ਤੇ ਇਹ ਫਿਲਮਕਾਰ Amrinder Gill ਹੋਣਾਂ ਦੀ ਆ, ਉਹ ਵੀ ਹੁਣ ਭਾਰਤ ਸਰਕਾਰ ਦਾ ਜਿਹੜਾ ਸੈਂਸਰ ਬੋਰਡ ਆ ਉਹਨੇ ਮਨ੍ਹਾ ਕਰ ਦਿੱਤਾ ਹੈਗਾ ਵੀ ਤੁਹਾਨੂੰ ਪਰਮਿਸ਼ਨ ਨਹੀਂ ਦਿੱਤੀ ਜਾਂਦੀ ਹੈਗੀ। ਹੁਣ ਸਵਾਲ ਲੋਕੀ ਜਿਹੜੇ ਪੰਜਾਬੀ ਖੜ੍ਹੇ ਕਰ ਰਹੇ ਹੈਗੇ ਨਾ ਜੀ, ਉਹ ਕਹਿ ਰਹੇ ਨੇ ਕਿ ਫਿਰ ਪਾਕਿਸਤਾਨ ਦੇ ਨਾਲ ਜਿਹੜਾ ਵਾ ਉਹ ਭਾਰਤ ਦਾ ਜਿਹੜਾ ਮੈਚ ਹੋ ਰਹੇ ਨੇ ਉਹ ਬੰਦ ਹੋਣੇ ਚਾਹੀਦੇ, ਖੇਡਾਂ ਵੀ ਬੰਦ ਹੋਣੀਆਂ ਚਾਹੀਦੀਆਂ ਹੈਗੀਆਂ ਨਾ। ਉਹ ਕਰਕੇ ਉਹ ਭਾਰਤ ਸਰਕਾਰ ਨੂੰ ਸੋਚਣਾ ਚਾਹੀਦਾ ਹੈਗਾ ਵੀ ਅਜਿਹਾ ਕਿਉਂ ਹੋ ਰਿਹਾ, ਕਿਹਦੇ ਦਬਾਅ ਹੇਠ ਹੋ ਰਿਹਾ। ਇੱਕ ਗੱਲ ਤੇ ਸੱਚਾਈ ਹੈ ਕਿ ਬਾਲੀਵੁੱਡ ਵਾਲੇ ਪੰਜਾਬੀ ਫਿਲਮਾਂ ਤੋਂ ਜਾਂ ਪੰਜਾਬੀ ਐਕਟਰਾਂ ਤੋਂ ਕਾਫੀ ਪਰੇਸ਼ਾਨ ਆ। ਬਹੁਤ ਸਾਰੀਆਂ ਟਿੱਪਣੀਆਂ ਕਰ ਰਹੇ ਹੈਗੇ ਨੇ, ਖਾਸ ਕਰਕੇ ਚਾਹੇ ਉਹ ਦਿਲਜੀਤ ਹੋਵੇ, ਚਾਹੇ ਉਹ Amrinder Gill ਹੋਵੇ, ਸਾਰੇ ਟਾਰਗੇਟ ਕੀਤੇ ਜਾ ਰਹੇ ਹੈਗੇ ਨੇ। ਇਸ ਕਰਕੇ ਬਹੁਤ ਸਾਰਾ ਚਾਹੀਦਾ ਕਿ ਭਾਰਤ ਸਰਕਾਰ ਨੂੰ ਚਾਹੀਦਾ ਹੈਗਾ ਕਿ ਫਿਲਮਾਂ ਲੱਗਣੀਆਂ ਚਾਹੀਦੀਆਂ ਹੈਗੀਆਂ। ਜਿਹੜੀਆਂ ਪਹਿਲਗਾਮ ਦੀ ਘਟਨਾ ਤੋਂ ਪਹਿਲਾਂ ਫਿਲਮਾਂ ਬਣ ਚੁੱਕੀਆਂ ਹੋਗੀਆਂ, ਉਹਦਾ ਤਾਂ ਕੀ ਕਰ, ਉਹਦੇ 'ਚ Amrinder Gill ਦਾ ਜਾਂ Diljit Dosanjh ਦਾ ਕੀ ਕਸੂਰ ਆ?
ਕਰੋੜਾਂ ਰੁਪਏ ਲੱਗੇ ਪ੍ਰੋਡਿਊਸਰਾਂ ਦਾ।
ਉਹ ਵੀ ਛੱਡੋ, ਉਹਨਾਂ ਦਾ ਕਸੂਰ ਕੀ ਹੈ? ਜੇ ਪਹਿਲਗਾਮ ਤੋਂ ਬਾਅਦ ਜਿਹੜੀਆਂ ਬਣੀਆਂ ਹਨ, ਫਿਰ ਆਪਾਂ ਕਿੰਤੂ ਪਰੰਤੂ ਕਰ ਸਕਦੇ ਹੈਗੇ ਨੇ। ਹੁਣ ਅਨੁਪਮ ਖੇਰ ਹੋਣੀ, ਉਹ ਆਪਣੀ ਸਿਆਸਤ ਚਮਕਾ ਰਹੇ ਹੈਗੇ ਨੇ। ਚੰਡੀਗੜ੍ਹ ਅਨੂ ਕਪੂਰ ਆਇਆ, ਉਹ ਆਪਣੀ ਸਿਆਸਤ ਚਮਕਾ ਰਿਹਾ ਕਿ ਦਿਲਜੀਤ ਨੂੰ ਫਿਲਮ ਨਹੀਂ ਕਰਨੀ ਚਾਹੀਦੀ, ਕਿ ਦਿਲਜੀਤ ਨੂੰ ਸੁਪਨਾ ਆਉਣਾ ਸੀ ਕਿ ਪਹਿਲਗਾਮ ਤੇ ਘਟਨਾ ਵਾਪਰ ਜਾਣੀ ਹੈਗੀ।
ਜੇ ਉਹਨੂੰ ਪਤਾ ਹੁੰਦਾ ਤਾਂ ਫਿਰ ਵੀ ਨਾ ਕਰਦਾ।
ਹਾਂ, ਜੇ ਤਾਂ ਪਤਾ ਹੋਵੇ, ਨਾਲੇ ਕਿਹਨੂੰ ਪਤਾ ਹੈਗਾ? ਜੰਮੂ ਕਸ਼ਮੀਰ ਦੀ ਖੁਫੀਆ ਏਜੰਸੀ ਨੂੰ ਨਹੀਂ ਪਤਾ ਲੱਗਾ, ਭਾਰਤ ਦੀਆਂ ਖੁਫੀਆ ਏਜੰਸੀਆਂ ਨੂੰ ਨਹੀਂ ਪਤਾ ਲੱਗਾ, ਜੰਮੂ ਕਸ਼ਮੀਰ ਦੀ ਪੁਲਿਸ ਨੂੰ ਨਹੀਂ ਪਤਾ ਲੱਗਾ ਕਿ ਪਹਿਲਗਾਮ ਦੇ ਵਿੱਚ ਐਡੀ ਘਟਨਾ ਵਾਪਰ ਜਾਣੀ ਹੈ। ਤੇ ਦਿਲਜੀਤ ਨੂੰ ਬੈਠੇ ਅਮਰੀਕਾ ਚੇਤੇ ਜਾਣਾ। ਇਹਦਾ ਮਤਲਬ ਬਾਲੀਵੁੱਡ ਵਾਲਿਆਂ ਦੀ ਜਿਹੜੀ ਜੈਲਸੀ ਆ, ਚਾਹੇ ਉਹ ਅਨੂ ਕਪੂਰ ਦੀ ਬੋਲੀ, ਚਾਹੇ ਅਨੁਪਮ ਖੇਰ ਦੀ ਬੋਲੀ ਹੈਗੀ, ਜਿਹੜੇ ਇਹ ਕੱਟੜ ਨੇ, ਇਹ ਜਿਹੜੇ ਜ਼ਹਿਰੀਲੇ ਲੋਕ ਨੇ, ਇਹ ਕਰਕੇ ਮਤਲਬ ਕੋਈ ਵੀ ਇੰਡੀਅਨ, ਚਾਹੇ ਉਹ ਕੋਈ ਪੋਲੀਟੀਸ਼ਨ ਆ, ਚਾਹੇ ਕੋਈ ਐਕਟਰ ਆ, ਚਾਹੇ ਕੋਈ ਹੋਰ ਲੋਕ ਸਾਹਿਤਕਾਰ ਜਾਂ ਕੋਈ, ਹਰ ਲੋਕ, ਹਰ ਵਾਸੀ ਆਪਣੇ ਹੀ ਦੇਸ਼ ਦਾ ਚੰਗਾ ਕੋ ਕਹਿੰਦਾ ਕਿ ਸਾਡਾ ਦੇਸ਼ ਸਰਵੋੱਚਮ ਆ, ਅਸੀਂ ਵੱਡੇ ਦੇਸ਼ ਭਗਤ ਆ। ਪਰ ਇੱਦਾਂ ਜਿਹੜੀ ਨਫ਼ਰਤ ਦੀਆਂ ਗੱਲਾਂ ਹੋ ਰਹੀਆਂ ਨੇ, ਹੁਣ ਜਿਹੜਾ ਕੱਲ੍ਹ ਮੈਚ ਹੋ ਰਿਹਾ ਕਿ ਇੱਧਰ ਆਪਣੇ ਜਿਹੜੇ ਇੰਡੀਅਨ ਕ੍ਰਿਕਟ ਟੀਮ ਦੇ ਜਿਹੜੇ ਵੈਟਰਨ ਖਿਡਾਰੀ ਆ, ਹਾਂ ਲੈਜੈਂਡਸ ਨੇ, ਜਿਨ੍ਹਾਂ ਦੀ ਅਗਵਾਈ ਇੱਥੋਂ ਯੁਵਰਾਜ ਸਿੰਘ ਕਰਨਗੇ ਤੇ ਪਾਕਿਸਤਾਨ ਦੀ ਟੀਮ ਵੱਲੋਂ ਸ਼ਾਹਿਦ ਅਫਰੀਦੀ ਕਰਨਗੇ।
ਲੈਜੈਂਡਸ ਨੇ ਜਿਹੜੇ। ਕੱਲ ਮੈਚ ਹੈ, ਵਰਲਡ ਕੱਪ ਲੈਜੈਂਡ ਮੈਚ ਹੈ।
ਕੱਲ੍ਹ ਮੈਚ ਹੋ ਕਿੱਥੇ ਰਿਹਾ ਹੈਗਾ? ਸ਼ਾਇਦ ਇੰਗਲੈਂਡ 'ਚ, ਬਾਹਰਲੇ ਮੁਲਕ, ਫਿਰ ਤਾਂ ਉਹ ਵੀ ਬੰਦ ਹੋ ਜਾਣਾ ਚਾਹੀਦਾ ਹੈਗਾ।
ਹਾਂ, ਕਿਸੇ ਬਾਹਰ ਕੰਟਰੀ ਚ ਹੈ।
ਮਤਲਬ ਫਿਰ ਤਾਂ A to Z ਹੀ ਬੰਦ ਹੋ ਜਾਣਾ ਚਾਹੀਦਾ ਹੈਗਾ। ਹੁਣ ਇਸ ਮਸਲੇ ਦੇ ਵਿੱਚ ਪਿੱਛੇ ਜੇ bhagwant mann ਸਾਹਿਬ ਹੋਣਾਂ ਵੀ ਵੱਡੀ ਟਿੱਪਣੀ ਕੀਤੀ ਹੈਗੀ ਆ ਕਿ ਆਪ ਤੇ ਬਿਰਿਆਨੀ ਖਾ ਆਉਂਦੇ ਨੇ ਤੇ ਸਾਨੂੰ ਕਹਿੰਦੇ ਕਿ ਕੂਣ ਬੋਲਣ ਵੀ ਬੰਦ ਕੀਤਾ ਜਾਵੇ, ਦਿਲਜੀਤ ਤੈਨੂੰ ਲੈ ਕੇ ਇਸ਼ੂ ਕਰ ਗਿਆ। ਮੈਨੂੰ ਲੱਗਦਾ ਕਿ ਸੈਂਸਰ ਬੋਰਡ ਨੂੰ ਚਾਹੀਦਾ ਹੈਗਾ ਕਿ ਇਹ ਫਿਲਮਾਂ ਲੱਗਣੀਆਂ ਚਾਹੀਦੀਆਂ ਹੈਗੀਆਂ ਨੇ। ਹਾਂ, ਪਹਿਲਗਾਮ ਤੋਂ ਬਾਅਦ ਪਾਕਿਸਤਾਨ ਦੇ ਜਿੰਨੇ ਵੀ ਐਕਟਰ ਨੇ ਜਾਂ ਜਿਹੜੇ ਸਿੰਗਰ ਇੱਥੇ ਆ ਗਏ ਨੇ, ਉਹ ਬੰਦ ਕਰ ਦਿਓ। ਜਦੋਂ ਪਾਕਿਸਤਾਨ ਨੂੰ ਲੱਗਾ ਪਤਾ, ਉਹਨਾਂ ਦੇ ਲੋਕਾਂ ਨੂੰ ਸੇਕ ਆਰਥਿਕ ਤੌਰ 'ਤੇ ਪਤਾ ਲੱਗੇਗਾ, ਤੇ ਫਿਰ ਉਹ ਆਪੇ ਸੁਧਰ ਜਾਣਗੇ। ਉਹ ਪਿੱਛੇ ਜਿਹੜੀ ਫਿਲਮ ਹੈਗੀ ਸੀ ਸੂਰਿਆਵੰਸ਼ੀ, ਉਹਦੇ 'ਚ ਉਹ ਬੜਾ ਵਧੀਆ ਬੋਲਦੇ ਇੱਕ ਫਿਲਮ ਦੇ ਵਿੱਚ ਉਹ ਜਿਹੜਾ ਡਾਇਲੌਗ ਆ ਕਿ ਜਿੱਥੇ ਟੈਰੋਰਿਸਟ ਹੋਏਗਾ ਉੱਥੇ ਟੂਰਿਸਟ ਵੀ ਘਟੇਗਾ, ਜਿੱਥੇ ਟੈਰੋਰਿਸਟ ਹੋਏਗਾ ਉੱਥੇ ਐਂਟਰਟੇਨਮੈਂਟ ਵੀ ਘਟੇਗਾ। ਤੇ ਪਾਕਿਸਤਾਨ ਦੇ ਵਿੱਚ ਟੈਰੋਰਿਸਟ ਵੀ ਆ, ਟੂਰਿਸਟ ਵੀ ਘਟਿਆ, ਟੈਰੋਰਿਸਟ ਹੈ, ਐਂਟਰਟੇਨਮੈਂਟ ਵੀ ਘਟਿਆ ਹੈਗਾ। ਮਤਲਬ ਬਹੁਤ ਸਾਰੇ ਪਾਕਿਸਤਾਨ ਦੇ ਅਜਿਹੇ ਕਲਾਕਾਰ ਜਿਹੜੇ ਪਾਕਿਸਤਾਨ ਦੇ ਵਿੱਚ ਭੁੱਖੇ ਮਰਦੇ ਨੇ, ਜਿਨ੍ਹਾਂ ਕੋਲ ਆਪਣੇ ਘਰਾਂ ਦੇ ਬਿੱਲ ਵੀ ਨਹੀਂ ਦਿੱਤੇ ਜਾ ਰਹੇ ਹੈਗੇ, ਤੇ ਬਹੁਤ ਸਾਰੀਆਂ ਦੇ ਦੁਕਾਨਾਂ ਇੰਡੀਆ ਦੇ ਵਿੱਚ ਆ ਕੇ ਚੱਲੀਆਂ ਹੈਗੀਆਂ ਨੇ। ਉਹ ਅਦਨਾਨ ਸਾਮੀ ਹੋਣਾਂ ਤੇ ਭਾਰਤ ਦੀ ਵੀ ਲੈ ਲਈ ਹੈਗੀ ਨਾਗਰਿਕਤਾ, ਤੇ ਕਈਆਂ ਨੂੰ ਵਾਪਸ ਜਾਣਾ ਪਿਆ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਹੀ। ਫਿਰ ਤੇ ਉਹ ਵੀ ਰੌਲਾ ਬਣਾ ਦੇਣਾ ਚਾਹੀਦਾ। ਹੋਰ ਫਿਲਮਾਂ ਦੇ ਵਿੱਚ ਵੀ ਕੰਮ ਕਰਦੇ ਰਹੇ ਨੇ ਇੱਥੇ ਆ ਕੇ, ਉਹ ਵੀ ਮਨ੍ਹਾ ਕਰ ਦੇਣਾ ਚਾਹੀਦਾ। ਇੱਥੇ ਸਭ ਤੋਂ ਵੱਡੀ ਗੱਲ ਕਿ ਜਿਹੜੇ ਭਾਰਤੀ ਚੈਨਲ ਨੇ, ਜਿਹਨੂੰ ਲੋਕੀ ਗੋਦੀ ਮੀਡੀਆ ਕਹਿੰਦੇ, ਉਹਦੇ ਚੈਨਲਾਂ ਦੇ ਡਿਬੇਟ ਦੇ ਵਿੱਚ ਪਾਕਿਸਤਾਨ ਦੇ ਰਿਟਾਇਰਡ ਅਫਸਰ ਤੇ ਪਾਕਿਸਤਾਨ ਦੇ ਜਰਨਲਿਸਟ ਬਿਠਾਏ ਜਾਂਦੇ ਨੇ, ਉਹ ਵੀ ਬੰਦ ਕਰ ਦੇਣੇ ਚਾਹੀਦੇ ਹੈਗੇ ਨੇ। ਮਤਲਬ ਦਿਲਜੀਤ ਤੋਂ ਬਾਅਦ Amrinder Gill, ਇਹ ਦੋਨਾਂ ਤੇ ਨਿਸ਼ਾਨਾ ਨਹੀਂ ਆ, ਇਹ ਪੰਜਾਬੀਅਤ ਤੇ ਨਿਸ਼ਾਨਾ ਹੈਗਾ। ਇਹ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ, ਪੰਜਾਬੀ ਨੂੰ ਟਾਰਗੇਟ ਕੀਤਾ ਜਾ ਰਿਹਾ, ਪੰਜਾਬੀਅਤ ਨੂੰ ਟਾਰਗੇਟ ਕੀਤਾ ਜਾਂਦਾ। ਇਹਦੇ ਵਿੱਚ ਪੰਜਾਬ ਦੇ ਬੀਜੇਪੀ ਲੀਡਰ ਤੇ ਦਿੱਲੀ ਦੇ ਵਿੱਚ ਬੈਠੇ ਬੀਜੇਪੀ ਦੇ ਲੀਡਰ ਜਿਹੜੇ ਪੰਜਾਬ ਨਾਲ ਸੰਬੰਧ ਰੱਖਦੇ ਨੇ, ਉਹ ਬਹੁਤ ਵਧੀਆ ਭੂਮਿਕਾ ਨਿਭਾ ਸਕਦੇ ਨੇ। ਉਹਦੇ 'ਚ ਚਾਹੇ ਤੁਸੀਂ ਤਰਨਪ੍ਰੀਤ ਸਿੰਘ ਸੰਧੂ ਲਾਓ, ਚਾਹੇ ਸਤਨਾਮ ਸਿੰਘ ਸੰਧੂ ਲਾਓ, ਚਾਹੇ ਸੁਨੀਲ ਜਾਖੜ ਸਾਹਿਬ ਲਾਓ, ਚਾਹੇ ਮਨਜਿੰਦਰ ਸਿੰਘ ਸਿਰਸਾ ਲਾਓ, ਚਾਹੇ ਇਕਬਾਲ ਸਿੰਘ ਲਾਲਪੁਰਾ ਲਾਓ, ਚਾਹੇ ਹਰਦੀਪ ਸਿੰਘ ਪੁਰੀ ਲਾਓ, ਚਾਹੇ ਨਵੇਂ ਪ੍ਰਧਾਨ ਅਸ਼ਵਨੀ ਸ਼ਰਮਾ, ਇਹ ਬਹੁਤ ਵਧੀਆ, ਚਾਹੇ ਤਰੁਣ ਚੁੱਘ ਸਾਹਿਬ, ਇਹ ਬਹੁਤ ਵਧੀਆ ਭੂਮਿਕਾ ਨਿਭਾ ਸਕਦੇ ਨੇ ਜੇ ਇਹਨਾਂ ਨੇ ਨਿਭਾਉਣੀ ਹੋਗੀ। ਜੇ ਇਹਨਾਂ ਨੇ ਪੰਜਾਬੀਆਂ ਦੇ ਦਿਲ ਜਿੱਤਣੇ ਨੇ, ਜੇ ਸਿੱਖਾਂ ਦੇ ਦਿਲ ਜਿੱਤਣੇ ਨੇ, ਇਹਨਾਂ ਨੂੰ ਵਧੀਆ ਇੱਕ ਵਿਚੋਲੇ ਦੇ ਰੂਪ ਦੇ ਵਿੱਚ ਭਾਰਤ ਸਰਕਾਰ ਨਾਲ ਗੱਲ ਕਰਕੇ, ਸੈਂਸਰ ਬੋਰਡ ਨਾਲ ਗੱਲ ਕਰਕੇ ਇਹ ਦੋਨੇ ਫਿਲਮਾਂ, ਦੋਨੇ ਕਿਉਂ, ਪੰਜਾਬ 95 ਜਿਹੜੀ ਆ ਉਹ ਰਿਲੀਜ਼ ਕਰਵਾਉਣੀ ਚਾਹੀਦੀ ਹੈਗੀ।